ਚੌਦਾਂ ਅਗਸਤ ਦੀ ਵੀਡੀਓ ਆ। ਭੈਣ ਨੂੰ ਬਿਮਲਾ ਨੂੰ ਰਾਜਪੁਰੇ ਤੋਂ ਲੈ ਕੇ ਆਏ ਸੀ ਆਫੀਸਰ ਕਲੋਨੀ 'ਚ। ਛੇ ਸੱਤ ਸਾਲਾਂ ਤੋਂ ਭੈਣ ਇਕੱਲੀ ਹੋਈ ਰੂਮ ਦੇ ਵਿੱਚ ਰਹਿੰਦੀ ਸੀ। ਬਿਮਲਾ ਭੈਣ ਨੇ ਉਹ ਤਕਲੀਫ ਜਿਹੜੀ ਕੱਟੀ, ਉਹ ਕਿਉਂ ਕੱਟੀ, ਕਿਹਦੇ ਕਰਕੇ ਕੱਟੀ, ਉਹਦੇ ਜ਼ਿੰਮੇਵਾਰ ਕੌਣ ਸੀ, ਇਹ ਵੀ ਤੁਸੀਂ ਸਾਰੇ ਜਾਣਦੇ ਹੋ। ਦੋ ਸਾਲ ਤੇ ਚਾਰ ਮਹੀਨੇ ਤੇ ਬਾਰਾਂ ਦਿਨ ਹੋ ਗਏ ਮਾਂ ਨੂੰ ਸਾਡੇ ਇਸ ਘਰ ਚ ਆਈ, ਭੈਣ ਨੂੰ ਸਾਡੀ ਵੱਡੀ ਨੂੰ। ਇੱਕ ਸਾਲ ਤੋਂ ਇਹ ਬਿਲਕੁਲ ਠੀਕ ਸਾਡੇ ਨਾਲ ਸੇਵਾ ਕਰਾਉਂਦੀ ਹੈ ਅੰਦਰ। ਇੱਕ ਟੀਵੀ ਹੋ ਗਿਆ, ਹੋਰ
ਹਾਂਜੀ। ਹੋਰ ਕੀ ਚਾਹੀਦਾ? Washing machine.
Washing machine ਹੋ ਗਈ ਇੱਕ, ਹੋਰ
ਹਾਂਜੀ। ਹੋਰ ਬਸ ਦਸ ਫਰਿੱਜ।
ਫਰਿੱਜ ਹੋ ਗਈ ਇੱਕ, ਹਾਂ ਤਿੰਨ ਚੀਜ਼ਾਂ ਹੋ ਗਈਆਂ।
ਤਿੰਨ ਚੀਜ਼ਾਂ।
ਹੋਰ
ਹੋਰ ਤਾਂ ਮੈਨੂੰ ਤਾਂ ਪਤਾ ਨਹੀਂ ਬਸ।
ਗੈਸ ਚੁੱਲ੍ਹਾ ਸਿਲੰਡਰ, ਮੈਂ ਉਹ ਭੁੱਲ ਹੀ ਗਈ ਤੂੰ।
ਹਾਂਜੀ, ਗੈਸ ਚੁੱਲ੍ਹਾ। ਹਾਂ।
ਗੈਸ ਚੁੱਲ੍ਹਾ ਸਿਲੰਡਰ, ਚਾਰ ਚੀਜ਼ਾਂ ਹੋ ਗਈਆਂ। ਹੋਰ ਬੈੱਡ ਆ ਗਿਆ, ਬੈੱਡ ਮਿਲ ਗਿਆ ਆਪਾਂ ਨੂੰ, ਭੈਣ ਨੇ ਭੇਜਤਾ ਸੀ ਨਾ, ਧੰਨਵਾਦ ਉਹ ਭੈਣ ਦਾ।
ਹਾਂਜੀ, ਬੈੱਡ ਆ ਗਿਆ। ਠੀਕ ਹੈ।
ਹੋਰ
ਬਸ।
ਸੋਚ ਲਾ, ਕੋਈ ਅਲਮਾਰੀ?
ਹਮ, ਅਲਮਾਰੀ ਵੀ।
ਅਲਮਾਰੀ ਚਾਹੀਦੀ ਆ, ਹਾਂ ਕੱਪੜੇ ਕੁੱਪੜੇ ਰੱਖਣ ਨੂੰ ਗੋਦਰੇਜ ਦੀ ਅਲਮਾਰੀ, ਠੀਕ ਹੈ।
ਅਲਮਾਰੀ ਚਾਹੀਦੀ। ਹਾਂਜੀ।
ਹੋਰ ਪੇਟੀ?
ਪੇਟੀ ਵੀ।
ਪੇਟੀ ਵੀ ਚਾਹੀਦੀ ਆ। ਚਲ ਪੇਟੀਆਂ ਤਾਂ ਇੱਥੇ ਵਾਧੂ ਪਈਆਂ ਆਪਣੇ ਕੋਲੇ, ਇੱਥੋਂ ਭੇਜ ਦਾਂਗੇ ਪੇਟੀ 'ਚ ਪੰਜ ਸੱਤ ਬਿਸਤਰੇ ਪਾ ਕੇ ਵੀ ਭੇਜ ਦਾਂਗੇ ਇੱਥੋਂ ਨਵੇਂ ਅਸੀਂ, ਠੀਕ ਆ।
ਪੇਟੀ ਵੀ ਚਾਹੀਦੀ। ਹਾਂਜੀ। ਅੱਛਾ, ਠੀਕ ਹੈ।
ਦਸ ਬਿਸਤਰੇ ਪਾ ਕੇ ਨਾ ਨਾਲ ਜੋੜਾ ਜਾਮਾ ਭੇਜਾਂਗੇ, ਠੀਕ ਆ।
ਠੀਕ ਹੈ। ਠੀਕ ਹੈ, ਬਸ।
ਹੋਰ Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਵੀਹ ਸੌ ਇੱਕੀ ਦੇ ਵਿੱਚ ਜਿਹੜੀ ਤੁਸੀਂ ਵੀਡੀਓ ਹੁਣ ਦੇਖ ਕੇ ਹਟੇ ਨਾ ਸੀਨ, ਵੀਹ ਸੌ ਇੱਕੀ ਚੌਦਾਂ ਅਗਸਤ ਦੀ ਵੀਡੀਓ ਆ। ਭੈਣ ਨੂੰ ਬਿਮਲਾ ਨੂੰ ਰਾਜਪੁਰੇ ਤੋਂ ਲੈ ਕੇ ਆਏ ਸੀ ਆਫੀਸਰ ਕਲੋਨੀ 'ਚ। ਛੇ ਸੱਤ ਸਾਲਾਂ ਤੋਂ ਭੈਣ ਇਕੱਲੀ ਹੋਈ ਰੂਮ ਦੇ ਵਿੱਚ ਰਹਿੰਦੀ ਸੀ। ਟਿੰਕੂ ਆਪਣੀ ਭੈਣ ਦੇ ਘਰੇ ਸੌਂਦਾ ਸੀ। ਕਿਵੇਂ ਨਾ ਕਿਵੇਂ ਕਰਕੇ ਘਰੇ ਸਵੇਰ ਦੇ ਟਾਈਮ ਰੋਟੀ ਰੱਖਿਆ ਹੁੰਦਾ ਸੀ। ਭੈਣ ਨੂੰ ਕੋਈ ਸੋਝੀ ਨਹੀਂ ਸੀ ਛੇ ਸਾਲਾਂ ਤੋਂ। ਘਰ ਦੇ ਵਿੱਚ ਹਾਲਾਤ ਇਦਾਂ ਦੇ ਸੀ, ਤੁਸੀਂ ਦੇਖਿਓ, ਬਾਰ-ਬਾਰ ਜ਼ਿਕਰ ਕਰਨਾ ਅਸੀਂ ਆਪਣੀ ਹੁਣ ਭੈਣ ਦੇ ਸਾਹਮਣੇ ਠੀਕ ਨਹੀਂ ਸਮਝਦੇ। ਪਰ ਬਿਮਲਾ ਭੈਣ ਨੇ ਉਹ ਤਕਲੀਫ ਜਿਹੜੀ ਕੱਟੀ, ਉਹ ਕਿਉਂ ਕੱਟੀ, ਕਿਹਦੇ ਕਰਕੇ ਕੱਟੀ, ਉਹਦੇ ਜ਼ਿੰਮੇਵਾਰ ਕੌਣ ਸੀ, ਇਹ ਵੀ ਤੁਸੀਂ ਸਾਰੇ ਜਾਣਦੇ ਹੋ। ਪਰ ਸਾਡੀ ਅੱਜ ਇੱਕ ਬੇਨਤੀ, ਅੱਜ ਭੈਣ ਠੀਕ ਹੋ ਕੇ ਘਰੇ ਜਾਣ ਲੱਗੀ ਆ। ਆਹ ਉਹਨਾਂ ਦੀ ਬੇਟੀ ਆਈ, ਉਹ ਕਹਿੰਦੀ ਵੀਰੇ ਮੈਨੂੰ ਇੱਕ ਟਾਈਮ ਦੇ ਦਿਓ, ਡੇਟ ਦੇ ਦਿਓ, ਮੈਂ ਕਿੱਦਣ ਕਹੋਗੇ ਆ ਕੇ ਲੈ ਜਾਊਂਗੀ। ਟਿੰਕੂ ਸਾਡੇ ਕੋਲੇ ਉਸੇ ਦਿਨ ਤੋਂ ਹੀ ਸੇਵਾ ਕਰਾਉਂਦਾ। ਪਹਿਲੀ ਤਾਂ ਇਹਨੇ ਕਰੀਬ ਇੱਕ ਸਾਲ ਸੇਵਾ ਕਰਾਈ, ਫਿਰ ਇਹਨੂੰ ਅਸੀਂ ਐਜ ਏ ਵਲੰਟੀਅਰ ਜੌਬ ਤੇ ਰੱਖਿਆ ਵੀਰੇ ਨੂੰ, ਇਹਨੂੰ ਤਨਖਾਹ ਦਿੰਨੇ ਅਸੀਂ, ਤੇ ਇਹ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਕੇਅਰ ਕਰਦਾ। ਹੁਣ ਹਸਪੀਟਲ ਉੱਥੇ ਭੇਜਣੋਂ ਬੰਦ ਕਰਤੇ ਪੇਸ਼ੈਂਟ, ਹੁਣ ਇੱਥੇ ਅੰਦਰ ਹੀ ਹਸਪਤਾਲ ਬਣ ਗਿਆ, ਇੱਥੇ ਮਰੀਜ਼ਾਂ ਦੀ ਟਿੰਕੂ ਦਿਨ ਰਾਤ ਸੇਵਾ ਕਰਦਾ, ਨਾਲੇ ਆਪਣੀ ਮਾਂ ਦੀ ਸੇਵਾ ਕਰਦਾ ਰਿਹਾ, ਨਾਲ ਹੋਰ ਮਰੀਜ਼ਾਂ ਦੀ ਕਰਦਾ ਰਿਹਾ। ਹੁਣ ਪਿਛਲੇ ਇੱਕ ਡੇਢ ਸਾਲ ਤੋਂ ਟਿੰਕੂ ਨੂੰ ਇਹਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਵੀ ਇਸ supneya da ghar ਤੋਂ ਮਿਲ ਰਹੀ ਆ, ਜਿਹਦੇ ਨਾਲ ਟਿੰਕੂ ਆਪਣੇ ਘਰ ਨੂੰ ਅੱਗੇ ਵਧਾਉਣਾ ਚਾਹੁੰਦਾ, ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦਾ। ਟਿੰਕੂ ਦੀ ਭੈਣ ਚਾਹੁੰਦੀ ਹੈ ਮੇਰੇ ਭਰਾ ਦਾ ਵੀ ਘਰ ਵਸੇ। ਟਿੰਕੂ ਦੀ ਉਮਰ ਹਜੇ ਥੋੜ੍ਹੀ ਸੀ, ਚਲੋ ਹੁਣ ਕਿੰਨੇ ਸਾਲਾਂ ਹੋ ਗਏ ਟਿੰਕੂ? ਉੱਨੀ ਸਾਲਾਂ ਦਾ ਹੋਇਆ ਟਿੰਕੂ, ਹਜੇ ਹੋਰ ਦੋ ਚਾਰ ਸਾਲਾਂ ਤੱਕ ਟਿੰਕੂ ਵੀ ਵਿਆਹੁਣ ਦੇ ਕਾਬਿਲ ਹੋ ਜੂ। ਉਹਨਾਂ ਟਾਈਮ ਇਹ ਵੀਰ ਸਾਡੇ ਨਾਲ ਸੇਵਾ ਕਰਾ ਰਿਹਾ, ਇੱਥੇ ਸਾਡੇ ਨਾਲ ਐਜ ਏ ਵਲੰਟੀਅਰ ਲਈ ਜੁੜਿਆ ਹੋਇਆ। ਟਿੰਕੂ ਦਾ ਜਿਹੜਾ ਭਾਣਜਾ ਵਾ, ਮਾਤਾ ਜੀ ਦਾ ਜਿਹੜਾ ਦੋਹਤਾ ਵਾ, ਇਹ ਦੇਬੂ ਜਦੋਂ ਲੈ ਕੇ ਆਏ ਸੀ ਮਾਂ ਨੂੰ ਵੀਹ ਸੌ ਇੱਕੀ ਦੇ ਵਿੱਚ, ਨਿੱਕਾ ਜਿਹਾ ਸੀ ਉਦੋਂ, ਡਰਦਾ ਡਰਦਾ ਨਾਨੀ ਦੇ ਨੇੜੇ ਨਹੀਂ ਸੀ ਜਾਂਦਾ, ਹੱਥ ਨਹੀਂ ਸੀ ਲਾਉਂਦਾ ਦੂਰ, ਕਿਉਂਕਿ ਹਾਲ ਹੀ ਇਦਾਂ ਦਾ ਸੀ, ਕੋਈ ਵੀ ਬੱਚਾ ਡਰ ਜਾਵੇ ਮਾਤਾ ਤੋਂ ਉਸ ਟਾਈਮ, ਭੈਣ ਤੋਂ। ਪਰ ਅੱਜ ਦੋ ਸਾਲ ਤੇ ਚਾਰ ਮਹੀਨੇ ਤੇ ਬਾਰਾਂ ਦਿਨ ਹੋ ਗਏ ਮਾਂ ਨੂੰ ਸਾਡੇ ਇਸ ਘਰ ਚ ਆਈ ਨੂੰ, ਭੈਣ ਨੂੰ ਸਾਡੀ ਵੱਡੀ ਨੂੰ ਇਸ ਘਰ ਚ ਆਈ ਨੂੰ। ਅੱਜ ਇਹ ਭੈਣ ਵਾਪਸ ਜਾਣ ਲਈ ਰੈਡੀ ਹੈ ਬਿਲਕੁਲ। ਪਹਿਲਾਂ ਵੀ ਅੱਜ ਤੋਂ ਇੱਕ ਸਾਲ ਪਹਿਲਾਂ ਅਸੀਂ ਗੱਲ ਕੀਤੀ ਸੀ ਭੇਜਣ ਦੀ, ਉਦੋਂ ਵੀ ਕਾਫੀ ਭੈਣਾਂ ਭਰਾਵਾਂ ਦੇ ਫੋਨ ਆਏ ਸੀਗੇ। ਇੱਕ ਭੈਣ ਨੇ ਬੈੱਡ ਵੀ ਭੇਜੇ, ਉਦੋਂ ਅਸੀਂ ਕਿਹਾ ਸੀ ਵੀ ਇਹਨੂੰ ਫਰਨੀਚਰ ਚਾਹੀਦਾ ਘਰੇ, ਸਮਾਨ ਚਾਹੀਦਾ, ਤਾਂ ਭੈਣ ਨੇ ਇੱਕ ਬੈੱਡਾਂ ਦੀ ਜੋੜੀ ਭੇਜਤੀ ਸੀਗੀ। ਪਰ ਉਸ ਟਾਈਮ ਇਹਦੀ ਹਾਲਤ ਠੀਕ ਨਹੀਂ ਲੱਗੀ ਸਾਨੂੰ, ਫਿਰ ਅਸੀਂ ਭੇਜਿਆ ਨਹੀਂ ਸੀਗਾ ਭੈਣ ਨੂੰ। ਇਹ ਦੁਬਾਰਾ ਥੋੜ੍ਹੀ ਡਿਸਟਰਬ ਹੋਣ ਲੱਗ ਗਈ ਸੀ। ਤਾਂ ਹੁਣ ਫਿਰ ਇੱਕ ਸਾਲ ਤੋਂ ਇਹ ਬਿਲਕੁਲ ਠੀਕ ਸਾਡੇ ਨਾਲ ਸੇਵਾ ਕਰਾਉਂਦੀ ਅੰਦਰ, ਸਬਜ਼ੀਆਂ ਕਟਾਉਣੀਆਂ, ਦੂਜਿਆਂ ਦੇ ਸਿਰ ਵਾਹੁਣੇ ਆ, ਸਾਫ਼ ਸਫਾਈ ਕਰਾਉਣੀ, ਕੱਪੜੇ ਧੋਣੇ, ਹਰ ਤਰ੍ਹਾਂ ਦੇ ਕੰਮ ਦੇ ਵਿੱਚ ਅਸੀਂ ਇਹਨੂੰ ਨਾਲ ਸੇਵਾ ਲਈ ਲਾਉਂਦੇ ਹਾਂ ਨਾਲ, ਤੇ ਵਧੀਆ ਸੇਵਾ ਕਰਦੀ ਹੈ ਭੈਣ। ਤੇ ਹੁਣ ਇਹ ਆਪਣੇ ਘਰੇ ਚੱਲੀ ਆ। ਅਸੀਂ ਨਵੇਂ ਸਾਲ ਤੇ ਕੋਸ਼ਿਸ਼ ਕਰਾਂਗੇ ਵੀ ਇੱਕ ਜਨਵਰੀ ਵਾਲਾ ਦਿਨ ਆ ਜਿਹੜਾ ਇਹ ਆਪਦੇ ਪਿੰਡ ਜਾਵੇ, ਉਸ ਦਿਨ ਘਰੇ ਜਾਵੇ ਆਪਦੇ ਘਰ। ਇਹਦਾ ਬਿਲਕੁਲ ਠੀਕ ਆ, ਰੰਗ ਕਰਾਤਾ ਸੀ, ਸਫਾਈ ਕਰਾਤੀ ਸੀ, ਦਰਵਾਜ਼ੇ ਬਾਰੀਆਂ ਠੀਕ ਕਰਾ ਲਏ, ਟਿੰਕੂ ਜਾ ਕੇ ਮਿਸਤਰੀ ਲਾ ਕੇ ਜੰਗਲੇ ਜੁੰਗਲੇ ਸਾਰੇ ਬੰਨੇ ਆਇਆ ਸੀ, ਬਿਲਕੁਲ ਠੀਕ ਹੋ ਗਿਆ ਘਰ। ਰਿਪੇਅਰ ਕਰ ਲਿਆ, ਥੱਲੇ ਵੀ ਆਪਾਂ ਹਨਾ ਕਰਤਾ ਸੀ, ਟਾਈਲਾਂ ਟੂਲਾਂ ਲੱਗ ਗਈਆਂ, ਰੰਗ ਹੋ ਗਿਆ, ਬਹੁਤ ਸੋਹਣਾ ਬਣ ਗਿਆ ਘਰ।
ਬਸ ਹੁਣ ਲੋੜ ਆ ਤਾਂ ਉਸ ਘਰ ਦੇ ਵਿੱਚ ਚਹਿਲ ਪਹਿਲ ਦੀ ਆ, ਉਸ ਘਰ ਦੇ ਵਿੱਚ ਉਸ ਘਰ ਦੀ ਮਾਲਕਣ ਜਾ ਕੇ ਰਹਿ ਸਕੇ। ਉਹਦੇ ਲਈ ਤੁਹਾਡੀਆਂ ਅਰਦਾਸਾਂ ਦੀ ਲੋੜ ਆ, ਦੁਆਵਾਂ ਦੀ ਲੋੜ ਆ। ਤੇ ਇੱਕ ਜਿਹੜੀ ਲਿਸਟ ਬੋਲੀ ਆ ਭੈਣ ਨੇ ਸਮਾਨ ਦੀ, ਜਿਵੇਂ ਫਰਿੱਜ ਹੁੰਦਾ, ਕੂਲਰ ਹੋ ਗਿਆ, ਛੱਤ ਵਾਲੇ ਪੱਖੇ ਲੱਗੇ, ਛੱਤ ਵਾਲੇ ਪੱਖੇ ਹੋ ਗਏ ਦੋ, ਤੇ ਵਾਸ਼ਿੰਗ ਮਸ਼ੀਨ ਹੋ ਗਈ, ਟੈਲੀਵਿਜ਼ਨ ਹੋ ਗਿਆ, ਤੇ ਇੱਕ ਅਲਮਾਰੀ ਹੋ ਗਈ, ਗੋਦਰੇਜ ਦੀ ਅਲਮਾਰੀ ਹੋ ਗਈ।
ਨਹੀਂ।
ਜਿਵੇਂ ਪੇਟੀਆਂ ਸਾਡੇ ਕੋਲ ਇੱਥੇ ਪਈਆਂ, ਪੇਟੀ 'ਚ ਪੰਜ ਸੱਤ ਬਿਸਤਰੇ ਪਾ ਕੇ ਅਸੀਂ ਇੱਥੋਂ ਭੇਜ ਦਾਂਗੇ। ਸਾਡੀਆਂ ਮਾਵਾਂ ਭੈਣਾਂ ਦੀਆਂ ਬਿਸਤਰੇ, ਰਜਾਈਆਂ, ਗਦੈਲੇ ਸਾਡੇ ਕੋਲੇ ਬਹੁਤ ਆਉਂਦੇ ਨੇ, ਅਸੀਂ ਉਹਦੇ ਚੋਂ ਦੇ ਦਾਂਗੇ। ਸਭ ਤੋਂ ਵੱਡੀ ਜ਼ਰੂਰਤ ਆ ਤੁਹਾਡੇ ਸਾਥ ਦੀ, ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦੀ। ਪਲੀਜ਼ ਕਰਿਓ ਅਰਦਾਸ ਮੇਰੀ ਬਿਮਲਾ ਭੈਣ ਦਾ ਘਰ ਵਸ ਸਕੇ, ਇਹਦਾ ਭਰਾ ਬੇਟਾ ਟਿੰਕੂ ਆ ਜਿਹੜਾ ਅੱਜ ਉੱਨੀ ਸਾਲਾਂ ਦਾ ਹੋ ਗਿਆ, ਉਹ ਆਪਦਾ ਘਰ ਵਸਾ ਸਕੇ ਤੇ ਦੇਵੂ ਆਪਣੀ ਨਾਨੀ ਦੇ ਨਾਲ ਰਹਿ ਸਕੇ। ਕਿਉਂਕਿ ਇੱਕ ਹੋਰ ਵੱਡੀ ਗੱਲ ਆ ਵੀ ਇਹਦੀ ਬੇਟੀ ਦਾ ਘਰ ਵੀ ਜਿਹੜਾ ਬਸ ਥੋੜੀ ਦੂਰ ਹੀ ਹੈ ਇਹਨਾਂ ਦੇ ਘਰ ਤੋਂ, ਜਿੱਥੇ ਵਿਆਹੀ ਹੋਈ ਹੈ ਬੇਟੀ। ਇਸ ਕਰਕੇ ਇਹਨੂੰ ਇੱਕ ਸਪੋਰਟ ਵੀ ਰਹੂਗੀ, ਮਾਵਾਂ ਧੀਆਂ ਦੋਨੋਂ ਇੱਕ ਦੂਜੇ ਦਾ ਸਾਥ ਦੇਣਗੀਆਂ। ਇਹਨੇ ਤੇ ਇਹਦੇ ਪਤੀ ਨੇ ਤਾਂ ਬਹੁਤ ਸਾਥ ਦਿੱਤਾ ਪਹਿਲਾਂ ਵੀ, ਟਿੰਕੂ ਨੂੰ ਇੰਨੇ ਸਾਲ ਆਪਣੇ ਘਰ ਰੱਖਿਆ, ਕਿਉਂਕਿ ਜੇ ਮਾੜਾ ਜਿਹਾ ਵੀ ਖੜਕਾ ਸੁਣਦਾ ਸੀ ਬਾਹਰ ਭੈਣ ਨੂੰ ਆਪਦੇ ਘਰ 'ਚ ਤਾਂ ਫਿਰ ਬਹੁਤ ਅਗਰੈਸਿਵ ਹੋ ਜਾਂਦੀ ਸੀ। ਬਟ ਟਿੰਕੂ ਉੱਥੇ ਰੋਟੀ ਰੱਖ ਕੇ ਵਾਪਸ ਭੱਜਿਆ ਆਉਂਦਾ ਸੀ। ਤੇ ਅੱਜ ਸਾਡੀ ਬਿਮਲਾ ਭੈਣ ਆਪਣੇ ਘਰ ਜਾਣ ਨੂੰ ਤਿਆਰ ਆ, ਨਵੇਂ ਸਾਲ ਤੇ ਨਵੀਂ ਜ਼ਿੰਦਗੀ ਤੇ ਨਵਾਂ ਸਫ਼ਰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੋਈ ਗੱਲ ਨਹੀਂ, waheguru ਮਿਹਰ ਕਰਨਗੇ, ਤੇਰਾ ਬਹੁਤ ਸਾਥ ਆ ਸੱਚੀ।
ये नंद है जी।
ਹੈ ਜੀ?
नंद है जी।
पाजी आप आपका बहुत बहुत धन्यवाद, हमारी मम्मी
ਨਣਦ ਆ? ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਭੈਣ। ਠੀਕ ਹੈ, ਠੀਕ
ਬਸ ਸਾਡੀ ਮਾਂ
ठीक हो गया ना।
ਹੂੰ।
ਠੀਕ ਹੋ ਕੇ ਜਾ ਰਹੀ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ। ਦੇਖੋ, ਤੇਰਾ ਵੀ ਬਹੁਤ ਸਾਥ ਹੈ ਭੈਣੇ, ਤੂੰ ਆਪਦੇ ਭਰਾ ਦਾ ਵੀ ਸਾਥ ਦਿੱਤਾ, ਮਾਂ ਦਾ ਵੀ ਸਾਥ ਦਿੱਤਾ, ਤੂੰ ਮਗਰ ਆਉਂਦੀ ਰਹੀ ਆ, ਤੇ ਨਹੀਂ ਤਾਂ ਉਸ ਹਾਲਾਤ ਦੇ ਵਿੱਚ ਭੈਣ ਮੇਰੀ ਇਹ ਬਹੁਤ ਸਾਰੇ ਲੋਕ ਛੱਡ ਕੇ ਪਰੇ ਹੋ ਜਾਂਦੇ ਆ।
ਇਹ ਤਾਂ ਇੱਕ ਪੁਨਰ ਜਨਮ ਮਿਲਿਆ ਜੀ, ਤੁਸੀਂ ਜ਼ਿੰਦਗੀ ਦਿੱਤੀ ਹੈ ਇਹਨਾਂ ਨੂੰ ਬਸ।
ਬਸ ਤੁਸੀਂ ਆਏ ਤਾਂ ਜ਼ਿੰਦਗੀ ਬਣ ਗਈ।
ਉਹ waheguru ਨੇ, ਉਹ waheguru ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਠੀਕ ਆ ਮਾਂ, ਜਿਉਂਦੀ ਵਸਦੀ ਰਹੇ ਮੇਰੀ ਭੈਣ, ਜਿਉਂਦੀ ਵਸਦੀ।
हाँ जी।